ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ ਆਪਾਂ, ਇੱਕ ਜਾਣਕਾਰੀ ਵਾਲੀ ਵੀਡੀਓ ਹੈ ਕਿ ਗੜੇ ਕਿਵੇਂ ਬਣਦੇ ਨੇ, ਕਿਉਂ ਪੈਂਦੇ ਨੇ, ਇਹਦੇ ਪਿੱਛੇ ਕਾਰਨ ਕੀ ਹੁੰਦਾ, ਗੜੇਮਾਰੀ ਕਿਉਂ ਹੁੰਦੀ ਹੈ। ਸੋ ਇਸ ਟੌਪਿਕ ਤੇ ਗੱਲ ਕਰਾਂਗੇ, ਦੋ ਤਿੰਨ ਮਿੰਟ ਦੇ ਵਿੱਚ ਸਾਰੀ ਜਾਣਕਾਰੀ ਤੁਹਾਡੇ ਤੱਕ ਸਿੱਧੀ ਸਰਲ ਭਾਸ਼ਾ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਸਭ ਤੋਂ ਪਹਿਲਾਂ ਇਹਦੇ ਬਾਰੇ ਗੱਲ ਕਰ ਲੈਂਦੇ ਹਾਂ ਵੀ ਆਪਾਂ ਨੂੰ ਇਹਦੇ ਵਿੱਚ ਜ਼ਰੂਰੀ ਕਿਹੜੇ ਕਿਹੜੇ ਤੱਤ ਹੋਣੇ ਜ਼ਰੂਰੀ ਨੇ ਤਾਂ ਜੋ ਗੜੇਮਾਰੀ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਜਿਹੜਾ ਮੇਨ ਤੱਤ ਆ ਹੁੰਦਾ ਹੈ ਥੰਡਰਸਟੋਰਮ ਦਾ, ਜਿਹੜੇ ਗਰਜ ਚਮਕ ਵਾਲੇ ਬੱਦਲ ਹੁੰਦੇ ਨੇ, ਜਿਨ੍ਹਾਂ ਵਿੱਚ ਗਰਜ ਚਮਕ ਕਾਫੀ ਤਕੜੀ ਹੁੰਦੀ ਆ, ਉਹ ਬੱਦਲ ਹੋਣੇ ਜ਼ਰੂਰੀ ਨੇ। ਉਸ ਤੋਂ ਇਲਾਵਾ ਇਹਨਾਂ ਬੱਦਲਾਂ ਦਾ ਜਿਹੜਾ ਟੈਂਪਰੇਚਰ ਆ ਉਹ ਫਰੀਜ਼ਿੰਗ ਪੁਆਇੰਟ ਤੋਂ ਥੱਲੇ ਹੋਣਾ ਚਾਹੀਦਾ ਹੈ। ਅਤੇ ਅਗਲਾ ਪੁਆਇੰਟ, ਜਿਹੜੇ ਬੱਦਲ ਨੇ ਇਹ ਥੋੜ੍ਹੇ ਜਿਹੇ ਆਮ ਬੱਦਲਾਂ ਤੋਂ ਉਚਾਈ ਵਾਲੇ ਚਾਹੀਦੇ ਨੇ। ਅਤੇ ਉਸ ਤੋਂ ਅਗਲਾ ਪੁਆਇੰਟ ਇਹ ਹੈ ਕਿ ਜਿਹੜੀਆਂ ਹਵਾਵਾਂ ਨੇ ਉਹ ਅਪ ਡਰਾਫਟ ਚੱਲਣੀਆਂ ਚਾਹੀਦੀਆਂ ਨੇ। ਅਪ ਡਰਾਫਟ ਦਾ ਮਤਲਬ ਹੈ ਕਿ ਧਰਤੀ ਤੋਂ ਉੱਪਰ ਵੱਲ ਨੂੰ, ਉੱਪਰ ਨੂੰ ਇਹ ਮਤਲਬ ਇਹ ਹੈ ਕਿ ਸਿੱਧੀਆਂ ਹਵਾਵਾਂ ਚੱਲਣਗੀਆਂ। ਹਵਾਵਾਂ ਦੀ ਗਤੀ ਦੇ ਵਿੱਚ ਹਲਕਾ ਜਿਹਾ ਰੋਟੇਸ਼ਨ ਆਉਂਦਾ ਰਹਿੰਦਾ, ਘੁਮਾਅਦਾਰ ਦਿਸ਼ਾ ਦੇ ਵਿੱਚ। ਇਹਨਾਂ ਦਾ ਜਿਹੜਾ ਰੁੱਖ ਆ ਫਿਰ ਉਹ ਅਸਮਾਨ ਵੱਲ ਨੂੰ ਹੋ ਜਾਂਦਾ। ਅਕਸਰ ਇਹ ਜਿਹੜੀਆਂ ਹਵਾਵਾਂ ਚੱਲਦੀਆਂ ਨੇ ਉਹਨਾਂ ਦਾ ਟੈਂਪਰੇਚਰ ਥੋੜ੍ਹਾ ਜਿਹਾ ਹਲਕਾ ਜਿਹਾ ਹਾਈ ਹੁੰਦਾ ਹੈ। ਸੋ ਇਸੇ ਕਰਕੇ ਗਰਮ ਹਵਾਵਾਂ ਉੱਪਰ ਉੱਠਦੀਆਂ ਨੇ ਅਤੇ ਅਸਮਾਨ ਵੱਲ ਨੂੰ, ਬੱਦਲਾਂ ਵੱਲ ਨੂੰ ਚੱਲਦੀਆਂ ਨੇ। ਸੋ ਇਹ ਜਦੋਂ ਸਾਰੇ ਹੀ ਤੱਤ ਮਿਲ ਜਾਂਦੇ ਨੇ ਤਾਂ ਫਿਰ ਗੜੇਮਾਰੀ ਹੋਣ ਦੇ ਚਾਂਸ ਬਣਦੇ ਨੇ। ਸੋ ਇਹਦੇ ਲਈ ਆਪਾਂ ਤੁਹਾਨੂੰ ਇੱਕ ਅਗਲੀ ਤਸਵੀਰ ਦੇ ਜ਼ਰੀਏ ਦਿਖਾਉਂਦੇ ਹਾਂ ਤਾਂ ਜੋ ਸੌਖੇ ਢੰਗ ਨਾਲ ਸਮਝ ਆ ਸਕੇ। ਸੋ ਇਸ ਤਰ੍ਹਾਂ ਹੁਣ ਜਿਵੇਂ ਦੇਖੋ ਇਹ ਬੱਦਲ ਆ, ਇਹ ਬੱਦਲ ਦਾ ਜਿਹੜਾ ਉੱਪਰਲਾ ਹਿੱਸਾ ਇਹ ਵਾਲਾ, ਇਸ ਇਲਾਕੇ ਦੇ ਵਿੱਚ, ਏਰੀਏ ਦੇ ਵਿੱਚ ਤਾਂ ਟੈਂਪਰੇਚਰ ਆ ਜਿਹੜਾ ਉਹ ਫਰੀਜ਼ਿੰਗ ਪੁਆਇੰਟ ਤੋਂ ਥੱਲੇ ਹੋਊਗਾ ਅਤੇ ਜਿਹੜਾ ਇਹ ਹਿੱਸਾ ਹੇਠਲਾ, ਇਸ ਇਲਾਕੇ ਦੇ ਵਿੱਚ ਪਾਣੀ ਹੁੰਦਾ ਹੈ। ਅਤੇ ਜਦੋਂ ਹਵਾਵਾਂ ਨੇ, ਹਵਾਵਾਂ ਅਪ ਡਰਾਫਟ ਚੱਲਦੀਆਂ ਨੇ, ਗਰਮ ਹਵਾ ਹੁੰਦੀ ਹੈ, ਉਹਨੇ ਇਸ ਤਰ੍ਹਾਂ ਬੱਦਲਾਂ ਦੇ ਵਿੱਚ ਐਂਟਰ ਕਰਨਾ, ਬੱਦਲਾਂ ਦੇ ਮਤਲਬ ਵੱਲ ਨੂੰ ਚੱਲਣਾ ਹੁੰਦਾ। ਅਤੇ ਜਿਹੜੀਆਂ ਫਿਰ ਰਸਤੇ ਦੇ ਵਿੱਚ ਅਸਮਾਨ ਦੇ ਵਿੱਚ ਜਿੰਨੀਆਂ ਵੀ ਪਾਣੀ ਦੀਆਂ ਬੂੰਦਾਂ ਨੇ, ਮੀਂਹ ਦੀਆਂ ਕਣੀਆਂ ਹੁੰਦੀਆਂ ਨੇ, ਉਹ ਸਾਰੀਆਂ ਹ ਕਣੀਆਂ ਇਹ ਹਵਾ ਦੇ ਸੰਪਰਕ 'ਚ ਆਉਂਦੀਆਂ ਨੇ ਅਤੇ ਹਵਾ ਦੀ ਗਤੀ ਇੰਨੀ ਹੁੰਦੀ ਹੈ ਕਿ ਉਹ ਬੂੰਦਾਂ ਨੂੰ ਇਹਨਾਂ ਬੱਦਲਾਂ ਦੇ ਵਿੱਚ ਧਕੇਲ ਕੇ ਲੈ ਜਾਂਦੀ ਹੈ। ਅਤੇ ਜਦੋਂ ਇਹ ਬੂੰਦਾਂ ਬੱਦਲਾਂ ਦੇ ਵਿੱਚ ਪਹੁੰਚ ਜਾਂਦੀਆਂ ਨੇ ਤਾਂ ਬੱਦਲ ਦੇ ਵਿੱਚ ਟੈਂਪਰੇਚਰ ਕਿਉਂਕਿ ਫਰੀਜ਼ਿੰਗ ਪੁਆਇੰਟ ਤੋਂ ਥੱਲੇ ਹੁੰਦਾ ਹੈ, ਅਤੇ ਇਸ ਕਰਕੇ ਇਹ ਜਿਹੜੀਆਂ ਬੱਦਲਾਂ ਨੇ ਛੋਟੇ ਛੋਟੇ ਆਈਸ ਕ੍ਰਿਸਟਲਾਂ ਦੇ ਰੂਪ ਵਿੱਚ ਜੰਮ ਜਾਂਦੀਆਂ ਨੇ, ਮਤਲਬ ਛੋਟੇ ਛੋਟੇ ਗੜਿਆਂ ਦੇ ਵਿੱਚ ਜਾਂ ਬਰਫ਼ ਦੀ ਟੁਕੜਿਆਂ ਦੇ ਰੂਪ ਵਿੱਚ ਜੰਮ ਜਾਂਦੀਆਂ ਨੇ। ਅਤੇ ਇਹਨਾਂ ਦਾ ਜਿਹੜਾ ਆਕਾਰ ਹੁੰਦਾ ਪਹਿਲਾਂ ਛੋਟਾ ਹੁੰਦਾ, ਜਿਵੇਂ ਕਣਕ ਦੇ ਦਾਣੇ ਹੋ ਗਏ ਜਾਂ ਮੱਕੀ ਦੇ ਦਾਣੇ, ਸੋ ਇਸ ਤਰ੍ਹਾਂ ਦਾ ਆਕਾਰ ਦੇ ਵਿੱਚ ਜੰਮਦੀਆਂ ਨੇ। ਅਤੇ ਉਦੋਂ ਕੀ ਬਾਅਦ ਜਿਹੜਾ ਰੋਲ ਸ਼ੁਰੂ ਹੁੰਦਾ ਹਵਾ ਦਾ, ਕਿ ਇੱਥੋਂ ਵੀ ਗੜੇ ਬੜੇ ਹੋਣੇ ਨੇ ਜਾਂ ਛੋਟੇ ਹੋਣੇ ਨੇ, ਕਿਉਂਕਿ ਇਹ ਜਦੋਂ ਗੜੇ ਬਰਫ਼, ਸੋਰੀ, ਇਹ ਬੂੰਦਾਂ ਜਦੋਂ ਬਰਫ਼ ਦੇ ਰੂਪ ਵਿੱਚ ਜੰਮ ਜਾਂਦੀਆਂ ਨੇ, ਮਤਲਬ ਗੜੇ ਬਣ ਜਾਂਦੇ ਨੇ, ਤਾਂ ਇਹ ਗ੍ਰੈਵਿਟੀ ਦੇ ਕਾਰਨ ਥੱਲੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਨੇ, ਧਰਤੀ 'ਤੇ ਡਿੱਗਣ ਨੂੰ। ਪਰ ਇਹ ਜਿਹੜੀ ਹਵਾ ਹੁੰਦੀ ਹੈ, ਹਵਾ ਦੀ ਗਤੀ ਜੇਕਰ ਜ਼ਿਆਦਾ ਹੁੰਦੀ ਹੈ ਤਾਂ ਇਹ ਮੁੜ ਕੇ ਫਿਰ ਇਹਨਾਂ ਗੜਿਆਂ ਨੂੰ ਹੀ ਬੱਦਲਾਂ ਦੇ ਵਿੱਚ ਫਿਰ ਦੁਬਾਰਾ ਪਹੁੰਚਦਾ ਕਰ ਦਿੰਦੀ ਹੈ। ਅਤੇ ਉਹਦੇ ਨਾਲ ਇਹ ਜਿਹੜੇ ਗੜੇ ਨੇ ਜਦੋਂ ਬੱਦਲਾਂ ਦੇ ਵਿੱਚ ਘੁੰਮਦੇ ਨੇ ਤਾਂ ਆਲੇ ਦੁਆਲੇ ਇਹਨਾਂ ਨੂੰ ਪਾਣੀ ਮਿਲਦਾ, ਬਰਫ਼ ਮਿਲਦੀ ਹੈ, ਤਾਂ ਇਹਨਾਂ ਦੇ ਆਲੇ ਦੁਆਲੇ ਕ੍ਰਿਸਟਲ ਜਮ੍ਹਾਂ ਹੋ ਕੇ ਇਹਨਾਂ ਦਾ ਆਕਾਰ ਹੋਰ ਵੱਧ ਜਾਂਦਾ। ਮਤਲਬ ਗੜਿਆਂ ਦੇ ਆਲੇ ਦੁਆਲੇ ਪਾਣੀ ਹੋਰ ਚਿਪਕ ਚਿਪਕ ਕੇ, ਠੰਡਾ ਪਾਣੀ ਲਾ ਕੇ, ਬਰਫ਼ ਬਣ ਬਣ ਕੇ ਇਹਨਾਂ ਗੜਿਆਂ ਦਾ ਆਕਾਰ ਵੱਡਾ ਹੋ ਜਾਂਦਾ। ਸੋ ਇਸੇ ਕਰਕੇ ਜਿਹੜੀਆਂ ਗਰਮ ਅਪਡਰਾਫਟ ਹਵਾਵਾਂ ਚੱਲਦੀਆਂ ਨੇ, ਜੇਕਰ ਇਹਨਾਂ ਦੀ ਗਤੀ ਜ਼ਿਆਦਾ ਹੈ ਤਾਂ ਗੜੇ ਮੋਟੇ ਪੈਣਗੇ, ਜੇਕਰ ਇਹਨਾਂ ਦੀ ਗਤੀ ਘੱਟ ਹੈ ਤਾਂ ਛੋਟੇ ਗੜੇ ਗੜੇ ਹੀ ਜਿਹੜੇ ਬਣ ਕੇ ਉਹ ਥੱਲੇ ਡਿੱਗ ਜਾਂਦੇ ਨੇ ਅਤੇ ਹਵਾ ਦੇ ਵਿੱਚ ਇੰਨਾ ਜ਼ੋਰ ਤਾਕਤ ਨਹੀਂ ਹੁੰਦਾ ਕਿ ਉਹਨੂੰ ਦੁਬਾਰਾ ਉੱਪਰ ਧਕੇਲ ਸਕਣ। ਸੋ ਇਸੇ ਕਰਕੇ ਜੇਕਰ ਇਹ ਹਵਾਵਾਂ ਜਿਹੜੀਆਂ ਉੱਪਰ ਨੂੰ ਗਰਮ ਹਵਾਵਾਂ ਉੱਠਦੀਆਂ, ਜੇਕਰ ਇਹ ਹਲਕੇ ਰਫਤਾਰ 'ਤੇ ਨੇ ਤਾਂ ਛੋਟੇ ਗੜੇ ਪੈਂਦੇ ਨੇ, ਜੇਕਰ ਇਹਨਾਂ ਦੀ ਗਤੀ ਤੇਜ਼ ਆ ਤਾਂ ਗੜੇ ਹਲਕੇ ਰੂਪ ਵਿੱਚ ਜਦੋਂ ਬਣਦੇ ਨੇ ਤਾਂ ਦੁਬਾਰਾ ਫਿਰ ਬੱਦਲਾਂ ਦੇ ਵਿੱਚ ਘੁੰਮ ਕੇ ਉਹਨਾਂ ਨੂੰ ਆਕਾਰ ਹੋਰ ਜ਼ਿਆਦਾ ਵੱਡਾ ਹੋ ਜਾਂਦਾ ਅਤੇ ਫਿਰ ਧਰਤੀ 'ਤੇ ਡਿੱਗਦੇ ਨੇ। ਸੋ ਇਹ ਸਾਰੇ ਕਾਰਨਾਂ ਕਰਕੇ ਗੜੇਮਾਰੀ ਹੁੰਦੀ ਹੈ ਅਤੇ ਗੜੇ ਬੜੇ ਅਤੇ ਛੋਟੇ ਕਿਉਂ ਹੁੰਦੇ ਨੇ, ਉਹਦੇ ਪਿੱਛੇ ਮੇਨ ਹਵਾਵਾਂ ਦਾ ਕਾਰਨ ਹੈ ਕਿ ਜਿਹੜੀ ਹਵਾ ਉੱਪਰ ਨੂੰ ਉੱਠਦੀ ਹੈ ਉਹਦੀ ਗਤੀ ਕਿੰਨੀ ਕੁ ਹੈ।